Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਆ ਮਿੱਤਰੋ ਆਪਣੇ ਵਲੌਗ ਦਾ 85ਵਾਂ ਦਿਨ। ਕਰੋ ਫਿਰ ਮਿੱਤਰੋ ਚੈੱਕ, ਚੰਨ ਦੇਖੋ ਪੂਰਾ ਆਇਆ ਚੰਨ ਚਾਨਣ ਰਾਤ। ਹੁਣ ਚੱਲੇ ਆ ਜੀ ਕਰਮ ਨੂੰ ਛੱਡਣ। ਕਟਰੂ ਸਾਡੇ ਬਚ ਹੀ ਗਏ ਮਿੱਤਰੋ, ਹੁਣ ਨਹੀਂ ਕੁਛ ਹੁੰਦਾ ਇਹਨਾਂ ਨੂੰ। ਹੁਣ ਤਾਂ ਦੇਖੋ ਮਿੱਤਰੋ ਹੈਗੀ ਹੈ, ਹੁਣ ਤਾਂ ਪਾਇਆ ਹੱਡੀ ਜਿਹੜੀ ਪੈਣੀ ਸੀ। ਮੌਸਮ ਦੇਖੋ ਦਰਸ਼ਕੋ, ਆਹ ਦਿਨਾਂ ਨੂੰ ਵੀ ਤਰਸਿਆ ਕਰਾਂਗੇ ਇੱਕ ਦਿਨ, ਜਦੋਂ ਗਰਮੀ ਜੀ ਪਿਆ ਕਰੂ ਨਾ, ਆਖਿਆ ਕਰਾਂਗੇ ਉਹ ਪੱਖਾ ਲਾ ਲਓ, ਏਸੀ ਲਾ ਲਓ। ਇਸ ਲਈ ਤੋਤੇ ਦੇਖੋ ਕਿਉਂ ਕਿਵੇਂ ਬੋਲਦੇ ਆ। ਇੱਕ ਆਹ ਤੋਤਾ ਦੇਖੋ, ਇਹ ਵੀ ਬੋਲ ਰਿਹਾ, ਸੀਟੀ ਮਾਰ ਰਿਹਾ ਵੀ। ਉਹ ਆ ਗਈ, ਇਹਦਾ ਦੂਜੀ ਹੈ। ਮਲੂਕਾ ਨਾ ਗਿਆ, ਮਲੂਕਾ ਲਾਂਘੀ ਜੀ ਕਰਮਨ ਦੀ ਬਾਤ।
ਕਰਮਨ ਦੀ ਬੈਨ ਲੰਘੀ।
ਹਾਂਜੀ ਚਾਚਾ ਜੀ, ਕਿਆ ਹਾਲ ਆ?
ਹਾਂ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਰਹੀ ਲੋਹੜੀ? ਤੂੰ ਹੀ ਤੇ ਆਈ ਨਹੀਂ।
ਮੈਨੂੰ ਰਾਤ ਇੱਧਰ ਲੋਹੜੀ ਦੀ ਸ਼ਹਿਰ ਚ ਉੱਥੇ ਗਿਆ ਸੀ, ਇਨਵਾਈਟ ਕਰਿਆ ਸੀ ਕਿਸੇ।
ਅੱਛਾ ਜੀ, ਅੱਛਾ। ਹੋਰ ਜੀ?
ਵਧੀਆ ਜੀ, ਵਧੀਆ।
ਹੁਣ ਕਦੋਂ ਚੱਲੀਏ ਡੱਲੇਵਾਲ ਦੇ ਉਹ ਚ ਸਮਰਥਨ ਚ?
ਦੇਖ ਲਓ, ਬਾਗ ਚਲੋ ਜਦੋਂ ਮਰਜ਼ੀ।
ਕੱਢ ਕੇ ਆਈਏ ਗੇੜਾ ਹਨਾ ਫੇਰ ਦੁਬਾਰੇ।
ਹਾਂ, ਐਤਵਾਰ ਨੂੰ ਚੱਲੀ, ਐਤਵਾਰ ਨੂੰ ਚੱਲ।
ਹਾਂ, ਚੱਲ ਕੇ ਆਵਾਂਗੇ ਹੋਰ।
ਹਾਂ, ਨਾ ਧੁੱਪਾਂ ਲੱਗ ਗਈਆਂ ਹੁਣ, ਜਮਾਂ ਨਵ ਲਵੇ ਚੱਲਾਂਗੇ, ਨਾ ਭੀੜ ਘੱਟ ਹੋਊ।
ਹਾਂ ਹੋਰ, ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ, ਬਸ ਠੀਕ, ਬਸ ਠੀਕ ਹੈ।
ਹੋਰ ਦਰਸ਼ਕਾਂ ਨੂੰ ਕੋਈ ਸੁਨੇਹਾ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਸੁਨੇਹਾ ਇਹੀ ਆ ਵੀ ਡੱਲੇਵਾਲ ਸਾਹਿਬ ਦੇ ਹੱਕ 'ਚ ਪਹੁੰਚੋ, ਡੱਲੇਵਾਲ ਸਾਹਿਬ ਦੀ ਹਮਾਇਤ ਕਰੋ, ਉਹਦੀ ਕੁਰਬਾਨੀ ਵੱਡੀ ਆ।
ਸਹੀ ਸਹੀ ਗੱਲ ਹੈ।
ਠੀਕ ਆ, ਕੁਰਬਾਨੀ ਦਾ ਮੁੱਲ ਪਾਓ, ਕਿਸਾਨੀ ਲਈ ਕੁਰਬਾਨੀ ਦੇ ਰਿਹਾ।
ਹਾਂ ਹਾਂ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂ
ਠੀਕ ਹੈ ਨਾ, ਬਸ ਇਹੀ ਸੰਦੇਸ਼ ਆ।
ਬਸ ਬਹੁਤ ਵਧੀਆ ਜੀ।
Good luck.
ਆ ਗਈ ਜੀ ਵੈਨ ਕਰਮਨ ਦੀ, ਬੈਗ ਪਤਾ ਕਰਮਨ ਦੇ। ਚੱਲ ਬਈ ਚੱਲ। ਨਾ ਇਹ ਕਿਵੇਂ ਖੁੱਲਿਆ ਆ? ਸਾਡੇ ਬੱਚੇ ਜਾ ਰਹੇ ਨੇ ਜੀ ਸਾਡੇ।
ਹੋਰ ਜੀ ਮਾਸਟਰ ਜੀ?
ਵਧੀਆ ਵਧੀਆ।
ਜਾ ਰਹੇ ਨੇ ਸ਼ਹਿਰ ਤੇ ਜੀ, ਸ਼ਹਿਰ ਕਰ ਰਹੇ ਨੇ ਸ਼ਹਿਰ। ਆ ਰੈਂਬੋ, ਰੈਂਬੋ ਆ ਗਿਆ ਜੀ ਖੁੱਲ ਕੇ। ਕਰੋ ਚੈੱਕ ਮਿੱਤਰੋ। ਐ ਯਾਰ ਕੱਦੂ ਲੈਣ ਜੀ।
ਜ਼ਰੂਰੀ ਆ ਕੱਦੂ ਖਾਣਾ ਚਾਹੀਦਾ।
ਕੱਦੂ ਮਿਲਦੇ ਨਹੀਂ ਵੀ ਮੈਂ ਉਹ ਜਿਹੇ ਕੱਦੂ ਬਿਨਾਂ ਰੇ ਸਪਰੇ, ਜਮਾ ਆਰਗੈਨਿਕ।
ਹੁਣ ਇਹਦਾ ਕੱਦੂ ਦੇ ਇਹ ਚੱਕਰ ਆਰਗੈਨਿਕ ਦਾ ਠੀਕ ਹੈ। ਇਹਦਾ ਕੀ ਮਸਲਾ, ਹੁਣ ਸਾਗ ਖਾਈ ਜਾਂਦੇ ਆਪਾਂ, ਉਹ ਤੇਜ਼ਾਬ ਬਣਦਾ ਨਾ।
ਹਾਂ ਹਾਂ,
ਹੁਣ ਇਹ ਬੇਰੁੱਤੇ ਨੇ, ਇਹ ਸਵਾਦ ਲੱਗਦੇ ਆ। ਜਿਹੜਾ ਤੇਜ਼ਾਬ ਆ, ਤੇਜ਼ਾਬ ਸਹੀ ਹੋ ਜਾਂਦਾ। ਹੁਣ ਆਪਾਂ ਪਾਣੀ ਵੀ ਪੀਂਦੇ ਆ, ਇਹ ਠੰਡਾ ਹੁੰਦਾ।
ਹਾਂ, ਇਹ ਕੱਦੂ ਵਰਗਾ ਕੱਦੂ ਨਹੀਂ ਯਾਰ ਮਿਲ ਸਕਦਾ ਯਾਰ, ਤੈਨੂੰ ਇਹ ਗੱਲ ਕਹਿਣਾ ਮੈਂ। ਕਿਆ ਬਾਤਾਂ ਨੇ ਯਾਰ ਕੱਦੂ ਦੀਆਂ।
ਇਹ ਤਾਂ ਗੱਲ ਹੈ, ਕੱਦੂ ਬੇਰੁੱਤਾ ਤੂੰ ਖਾ ਕੇ ਦੇਖੀ, ਇਹ ਸਵਾਦ ਦੁੱਗਣਾ ਲੱਗਦਾ।
ਹਾਂ,
ਗਰਮੀ 'ਚ ਤਾਂ ਅਗਲਾ ਨਫ਼ਰਤ ਮੰਨਦਾ ਵੀ ਕਿੱਥੇ ਪੰਗਾ ਲੈ ਲਿਆ।
ਸਹੀ ਗੱਲ ਆ ਯਾਰ ਭੀਮ, ਸਹੀ ਗੱਲ ਆ।
ਇਹ ਹੁਣ ਬਾਹਲਾ ਸਵਾਦ ਲੱਗਦਾ।
ਹੁਣ ਚੱਲੇ ਆ ਜੀ ਅਸੀਂ।
ਹੁਣ ਸਾਗ ਲੋਕਾਂ ਨੇ ਖਾਦੇ ਹੋਏ ਨੇ, ਹੁਣ ਅੱਜ ਕਹਿਣਗੇ ਵੀ ਹੋਰ ਦਾਲ ਬਣਾ ਲਾ।
ਹਾਂ, ਦੇਖਦੇ ਆ ਜੀ ਮਿਲਦਾ ਕੱਦੂ ਕਿ ਨਾ। ਚੱਲੇ ਆ।
ਓਏ ਕਿਹੜਾ ਕੱਦੂ ਆ? ਮੈਨੂੰ ਕਹਿੰਦੇ ਨਿੰਮ ਨੁੰਮ ਤੇ ਕਹਿੰਦਾ ਉਹ ਉੱਥੇ ਆ, ਉਹ ਉੱਥੇ ਮਿਲ ਸਕਦਾ।
ਉਹ ਨਿੰਮ ਤੇ ਕਹਿੰਦੇ ਕੱਦੂ ਦੇਖ ਕਿਵੇਂ ਹੋਏ ਹੋਏ ਨੇ,
ਉਹ ਤਾਂ ਨਹੀਂ
ਕਿਵੇਂ ਹੋਏ।
ਸਿਸਟਮ ਖਰਾਬ ਆ,
ਆਹ ਤਾਂ ਤੋੜ ਲਾ ਭਾਈ ਨਾ, ਕੱਚਾ ਕੱਦੂ ਆ।
ਖਰਾਬ ਆ, ਖਰਾਬ ਆ।
ਖਰਾਬ ਕਿੱਥੇ ਆ? ਸਿਆਲਾਂ 'ਚ ਤਾਂ ਕਿੱਥੇ ਖਰਾਬ ਹੁੰਦਾ ਯਾਰ, ਕੱਚਾ ਤਾਂ ਹੈਗਾ ਜਮਾ।
ਮਾਂ
ਇਹੋ ਜਿਹਾ ਨਹੀਂ ਮਿਲਦਾ ਭਾਈ ਨੇ। ਆਹ ਕੰਮ ਸਾਡੇ ਕਦਰ ਨਹੀਂ ਕਰੀ ਨਾ।
ਨਹੀਂ, ਇਹ ਵੀ ਬੋਲਿਆ ਹੋ ਗਿਆ ਕੰਮ।
ਉਹ ਨਾ ਨਾ, ਕੁਛ ਨਹੀਂ ਹੋਇਆ ਵੀ ਮੈਂ
ਉਹ ਹੈ ਨਹੀਂ ਕੱਦੂ ਕਿਵੇਂ ਸਿੱਟੇ ਪਏ ਨੇ ਓਏ, ਬਾਹਰ ਹੈ ਬੂਰੇ ਅੱਜ।
ਬਾਲੇ ਸੀ ਕੱਦੂ ਦਾ ਕੱਦੂ ਕੱਦੂ ਕਰਤੇ ਯਾਰ। ਉਹ ਉੱਥੇ ਵੀ ਇੱਕ ਵੇਲੇ ਹੋਏ
ਚਲ ਬਸ ਉਹ ਬਹੁਤ ਆ ਸਾਜੂ ਆਪਣਾ
ਸਰਜੂ ਤੇਰਾ ਤਾਂ ਤੇਰੀ ਦਾਲ ਧਰਦੀ ਹੋ ਗਈ ਯਾਰ ਵੀ ਮੈਂ
ਹਾਂ ਮੇਰੇ ਤਾਂ
ਨਹੀਂ ਜਮਾ ਕੱਚੇ ਕੱਦੂ ਨੇ ਹਨਾ,
ਉਹ ਮੱਕੀ 'ਚ ਵੜਦੇ ਨਹੀਂ
ਵੜਦੇ ਨੇ।
ਇਹ ਕਿਵੇਂ ਆ?
ਹੂੰ,
ਇਹ ਬਸ ਐ ਵੀ ਬਾਹਰ ਇੱਕ ਦਿੰਦੀ ਆ ਨਾ, ਇਹ ਬਣ ਜਾਂਦਾ ਉਹਦੇ।
ਹਾਂ,
ਬੋਲੋ ਯਾਰ ਕਿਹੜੀ ਠੰਡ ਆ, ਮਹੀਨੇ ਤੋਂ ਬਾਅਦ ਠੰਡ ਘਟ ਜੂਗੀ ਹੁਣ।
ਸਹੀ ਗੱਲ ਹੈ। ਮਿਲ ਗਏ ਜੀ ਕੱਦੂ, ਸਾਡੀ ਦਾਲ ਧਰਦੀ ਹੋ ਗਈ ਵੀ ਮੈਂ।
ਪਰ ਇਹ ਵੀ ਜਿਹੜਾ ਪੱਕਾ ਵੀ ਨਿਕਲ ਗਿਆ ਕੋਈ ਦਿੱਕਤ ਵੀ ਨਹੀਂ ਹੈਗੀ। ਆ ਦੋ ਦਾ ਹੈਗੇ ਹੀ ਨੇ, ਦੋ ਦਾ ਵੱਟ ਤੇ ਨੇ।
ਹੂੰ ਹੂੰ,
ਇਹ ਬਣਾ ਕੇ ਗਾਣਾ ਗੁਣਾ ਲਾਏਂਗੇ ਕੱਦੂ।
ਮਿਲ ਗਏ ਵੀ ਮੈਂ ਕੱਦੂ ਤੈਨੂੰ, ਤੇਰਾ ਡੰਗਾ ਲੈਂਦਾ ਹੋ ਗਿਆ ਹੈਂ।
ਹਾਂ ਜਮਾ ਅੱਜ ਦਾ ਕੱਦੂ
ਕੱਦੂ ਖਾਏਗਾ ਅੱਜ ਤਾਂ ਫਿਰ। ਚੱਲ ਵਧੀਆ ਯਾਰ, ਮਿਲੀ ਗਿਆ ਮੈਨੂੰ ਵੀ, ਐਂ ਮਿਲੀ ਜਾਣ।
ਹੋਰ ਭਾਵੇਂ ਔਖਾ ਹੋ ਗਿਆ।
ਸਹੀ ਗੱਲ ਆ। ਦੁੱਧ ਪਾ ਕੇ ਆਏ ਨਾਲੇ?
ਕੱਦੂ ਦੁੱਧ ਤਾਂ ਪਾਇਆ।
ਹਾਂ, ਆਪ ਪਾ ਕੇ ਆਉਣਾ ਨਾ ਡੇਅਰੀ ਤੇ?
ਹਾਂ, ਆਪ ਹੀ ਸਾਰਾ ਵਜਨ ਪਹਿਲਾਂ ਇੱਥੋਂ ਕਰਕੇ ਲੈ ਕੇ ਫਿਰ
ਉਹ ਤੇਰੀ ਠੀਕ ਆ ਗੱਲਬਾਤ ਜੀ।
ਜਾ। ਆ ਪਾਣੀ ਹੈਗਾ ਉਹ ਚ
ਹੋਊਗਾ ਨਹੀਂ, ਉੱਥੇ ਧੋ ਲਈ, ਉੱਥੇ ਆ ਜਾ। ਚੰਗਾ ਵੀ ਮੈਂ ਯਾਰਾ, ਦਰਸ਼ਕਾਂ ਨੂੰ ਕੋਈ ਸੁਨੇਹਾ? ਬਸ ਠੀਕ ਹੈ।
ਇਹ ਤਾਂ ਪਤਾ ਹੀ ਆ। ਔਖਾ ਦੇਖੋ ਅੱਜ ਅੱਜ
ਕੋਈ ਦਰਸ਼ਕਾਂ ਨੂੰ ਸੁਨੇਹਾ ਵੀ ਮੈਂ?
ਸੁਨੇਹਾ ਕੀ ਕਹੀਏ ਦਰਸ਼ਕਾਂ ਨੂੰ? ਸੁਨੇਹਾ ਤਾਂ ਇਹ ਵੀ ਵਧੀਆ ਗੱਲ ਆ ਵੀ ਚੜ੍ਹਦੀ ਕਲਾ ਵਿੱਚ ਰਹੋ, ਵੀ ਆਹ ਨਵਾਂ ਸਾਲ ਵਧੀਆ ਰਹੇ ਸਾਰਿਆਂ ਲਈ।
ਪਿਆਰ ਨਾਲ ਰਹੋ ਬਸ।
ਹਾਂ, ਵੀ ਕੋਈ ਲੜਾਈ ਝਗੜੇ 'ਚ ਕੁਛ ਨਹੀਂ ਰੱਖਿਆ, ਕੋਈ ਨਸ਼ੇ 'ਚ ਕੁਛ ਨਹੀਂ ਰੱਖਿਆ ਹੈਗਾ। ਸਿਹਤ ਦੇ ਉੱਤੇ ਕੋਈ ਚੀਜ਼ ਨਹੀਂ ਹੈਗੀ।
ਸਹੀ ਗੱਲ, ਸਹੀ ਗੱਲ ਆ,
ਕੋਈ ਦਾਰੂਆਂ ਪੀਂਦਾ ਕੋਈ ਵੀ, ਇਹ 'ਚ ਕੀ ਖੱਟਿਆ, ਨਾ ਦਾਰੂ 'ਚ ਖੱਟਿਆ ਨਾ ਕੋਈ ਨਸ਼ੇ 'ਚ।
ਸਹੀ ਗੱਲ ਆ।
ਵੀ ਵਧੀਆ ਰਹੋ, ਜ਼ਿੰਦਗੀ ਹੈ।
ਦੇਖੋ ਜੀ, ਜਾਂਦਾ ਨਾ ਭੱਜਦਾ ਹੀ। ਹੁਣ ਚੱਲੇ ਮਿੱਤਰੋ ਆਪਾਂ ਭੋਗ ਤੇ, ਬੰਟੀ ਕੇ ਅਖੰਡ ਪਾਠ ਦਾ ਭੋਗ ਆ। ਵੀ ਆਪਣੇ ਯਾਰ ਕਾ ਘਰ ਬੰਟੀ ਦਾ।
ਫਿਰ ਆਪਾਂ ਪੀਤੀ ਚਾਹ ਮਿੱਤਰੋ, ਬੰਟੀ ਵਰਗੇ ਮਹਾਰਾਜ ਲੈਣ ਗਏ ਹੋਏ ਸੀ।
ਆ ਰਹੇ ਨੇ ਲੋਕ।
ਆਪਣੇ ਚਾਹ ਪੀਂਦੇ ਪੀਂਦੇ ਫਿਰ ਮਹਾਰਾਜ ਦੀ ਸਵਾਰੀ ਵੀ ਲਿਆਏ ਸੀ ਬੰਟੀ ਹੋਣੀ। ਫਿਰ ਟੇਕਿਆ ਜੀ ਮੱਥਾ ਆਪਾਂ। ਆਪਣੇ ਬੰਟੀ ਯਾਰ ਨੇ ਸ਼ੋਰੂਮ ਨਵਾਂ ਬਣਾਇਆ ਜੀ, ਉਹਦੇ ਮਹੂਰਤ ਕਰਕੇ ਸੁਖਮਨੀ ਸਾਹਿਬ ਦਾ, ਮਤਲਬ ਕਿ ਉਹਦੀ ਖੁਸ਼ੀ 'ਚ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ।
ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਆਰੰਭਤਾ ਨੂੰ ਮੁੱਖ ਰੱਖਦੇ ਹੋਏ ਛੇ ਪੌੜੀਆਂ ਆਨੰਦ ਸਾਹਿਬ ਦੇ ਜਾਪ ਹੋਏ ਨੇ। ਦਾਤਾ ਜੀ ਬੇਅੰਤ ਭੁੱਲਾਂ ਤੋਂ ਕਿਰਪਾਲਤਾ ਕਰਕੇ ਬਖਸ਼ੋ ਜੀ। ਇਸ ਵੇਲੇ ਦਾਤਾ ਜੀ ਕਰੋ ਕਿਰਪਾ, ਆਪ ਆਪਣੇ ਇਲਾਹੀ ਪਵਿੱਤਰ ਹੁਕਮਨਾਮੇ ਸੁਣਾ ਕੇ ਕਿਰਤਾਰਥ ਕਰੋ। ਉਪਰੰਤ
ਹਾਂ, ਹੁਣ
ਚਾਹ ਪਾਣੀ ਪੀ ਗਏ ਜੀ ਮਿੱਤਰੋ, ਫਿਰ ਆਪਾਂ ਬੰਟੀ ਨੂੰ ਮਿਲੇ ਤੇ ਉਹ ਤੋਂ ਲਈ ਇਜਾਜ਼ਤ ਵੀ ਚੰਗਾ ਯਾਰਾ, ਮਾਲਕ ਖੁਸ਼ੀਆਂ ਬਖਸ਼ੇ।
ਅੱਛਾ, ਉੱਥੇ ਜਾਇਆ ਕਿ ਜਾਣਾ? ਜਾਣਾ ਹੋਣਾ। ਅੱਛਾ, ਤਾਂ ਕਹਿਣਾ ਜੀ। ਚੱਲ ਫਿਰ ਠੀਕ ਹੈ, ਚੰਗਾ। ਟੇਕਿਆ ਮੱਥਾ ਮਿੱਤਰੋ, ਫਿਰ ਹੁਣ ਚੱਲੇ ਆਪਾਂ
ਘਰੇ।
ਸ਼ੋਰੂਮ ਖੁਲਾਇਆ ਸੀ ਆਪਣੇ ਯਾਰ ਨੇ, ਇਹਦੇ ਤਾਂ ਕਰਕੇ ਸੁਖਮਨੀ ਸਾਹਿਬ ਦਾ ਪਾਠ ਸੀ। 510 10 ਦਾ।
ਫਿਰ ਪਵਾਇਆ ਮਿੱਤਰੋ ਆਪਾਂ ਤੇਲ।
5.25 ਲੀਟਰ ਪੈ ਗਿਆ। ਫੁੱਲ ਹੀ ਹੋ ਗਈ ਮਿੱਤਰੋ ਟੈਂਕੀ, ਪਹਿਲਾਂ ਵੀ ਹੈਗਾ ਸੀ। ਕਰੋ ਚੈੱਕ, ਹੋ ਗਈ 500 ਨਾਲ। ਚਲੋ ਵੀ ਹੁਣ ਚੱਲੇ ਆਂ ਜੀ ਅਸੀਂ ਗੁਰਦੁਆਰੇ ਸੰਗਰਾਂਦ ਤੇ। ਹੱਕ ਵੀ ਗਿਫਟ ਤੂੰ ਹੀ ਹੱਕੇਗਾ। ਚੱਲ ਵੀ ਸੀਕੂ ਆ ਜਾ।
ਚੱਲ ਵੀਰੇ, ਚੱਲ ਚੱਲ।
ਬਹਿ ਜਾ ਤੂੰ ਹੀ ਬੈਠ ਮੂਹਰੇ, ਮੈਂ ਇੱਥੇ ਬੈਠਾ। ਅਰਦਾਸ ਵੀ ਹੋ ਗਈ ਜਮਾ। ਮਾਸਟਰ ਜੀ ਤੁਸੀਂ ਆ ਜਾਓ। ਅੰਦਰ ਤਾਂ ਹੋਣਗੇ ਮੋਟਰਾਂ ਵਾਲਾ। ਇੱਥੇ ਰੋਕ ਲਾ।
ਫਿਰ ਪਹੁੰਚ ਗਏ ਮਿੱਤਰੋ ਆਪਾਂ ਗੁਰੂ ਘਰ। ਮੱਥਾ ਟੇਕ ਕੇ ਮਿੱਤਰੋ ਆਪਾਂ ਆ ਗਏ ਲੰਗਰ ਹਾਲ 'ਚ।
ਹੋਰ ਫਿਰ ਨਿੱਕੇ ਲੋਟ ਆ ਕੰਮ? ਹੋ ਗਈ ਜੀ ਅਰਦਾਸ, ਹੁਣ ਚੱਲੂਗਾ ਲੰਗਰ ਦਾ ਕੰਮ। ਲਿਆ ਭੋਗ ਮਿੱਤਰੋ। ਠੀਕ ਆਉਂਦੀ ਆ ਮਿੱਤਰੋ ਖੀਰ ਵੀ ਸਾਡੀ, ਪ੍ਰਸਾਦੇ ਆ ਗਏ।
ਪਾ ਦਿੰਦੇ ਯਾਰ, ਖਾ ਲੀਆਂ ਇਹਨਾਂ ਨੂੰ ਕਰਦਾ ਹਰੀ ਬਾਬੀ
ਪਾ ਦੇ ਔਲ ਸੱਪ ਹੁੰਦਾ।
ਪੂਰਾ ਵੱਡਾ ਰੂਟ ਕਰਗਾ।
ਚੱਕ ਹਾਂ ਤਾਂ ਹੋਰ ਫਿਰ ਤਾਂ ਹੀ ਤਾਂ ਕਹਿਤਾ ਤੈਨੂੰ ਵੀ ਪਾ ਦੇ। ਚੱਕੋ ਮਿੱਤਰੋ, ਖੀਰ ਵੀ ਪਵਾ ਦੇ ਆਪਾਂ। ਫਿਰ ਚਾਹ ਪੀਤੀ ਮਿੱਤਰੋ, ਚਾਹ ਹੋ ਗਈ ਉਹ ਤੋਂ ਬਾਅਦ। ਚੱਲਦੇ ਆ ਅੱਜ ਤਾਂ ਅਸੀਂ ਯਾਰ ਉੱਥੇ ਜਾ ਕੇ ਆਉਣਾ।
ਹਾਂ, ਉੱਧਰ ਜਾਣ ਨੂੰ ਬਹਿ ਗਿਆ ਨਾ।
ਉੱਥੇ ਪਾਉਂਗਾ ਲੈ ਵਾ।
ਜਦੋਂ ਇਧਰੋਂ ਇੱਧਰ ਲੰਘਣਾ ਸੀ ਤਾਂ ਮੇਰੇ ਵੇਖਿਓ ਤੁਰ ਕੇ ਤੁਰ ਕੇ ਲੰਘ ਜਾਣਾ।
ਹਾਂ ਯਾਰ, ਚਲੋ ਫਿਰ।
ਚੱਲੀਏ ਜੀ।
ਹਾਂ ਹਾਂ।
ਫਿਰ ਪਹੁੰਚ ਗਏ ਜੀ ਘਰ ਆਪਾਂ।
ਇੱਥੋਂ ਚੱਕਾਂਗੇ ਜੀ ਬੱਕਰ ਚਾਚੇ ਨੂੰ।
ਫਿਰ ਪਹੁੰਚ ਗਏ ਜੀ ਆਪਾਂ ਬਿੱਕਰ ਚਾਚੇ ਕੇ ਘਰ।
ਹਾਂ।
ਮੋਬਾਈਲ ਦੀਆਂ ਵਧਾਈਆਂ ਤੈਨੂੰ।
ਵਧਾਈਆਂ ਚਾਚੀ, ਵਧਾਈਆਂ ਤੈਨੂੰ ਵੀ ਵਧਾਈਆਂ।
ਖਵਾਵੇਂਗਾ ਕੀ?
ਦੱਸ, ਉਹੀ ਕਪਾਉ, ਕੀ ਕਹੇਂਗੀ?
ਹਾਏ ਹਾਏ, ਹੋ ਜਾਓ ਇਕੱਠੇ।
ਹੋਰ। ਜਿਹੜਾ ਕੁਛ ਕਹੇਂਗੀ।
ਲੱਡੂ ਵੰਡਦੀ।
ਹੋਰ ਚਾਚਾ ਜੀ ਵੀ ਹੋ ਰਹੇ ਨੇ ਰੈਡੀ ਜੀ। ਅੱਜ ਦਰਸ਼ਕੋ ਮੇਲਾ ਦਿਖਾਵਾਂਗੇ ਤੁਹਾਨੂੰ।
ਤਾਂ ਚਾਚੇ ਦੇ ਨਾਨਕੇ ਮੇਲੇ ਚਾਚੇ ਚੱਲੇ ਆ, ਉਹ ਨਾਨਕੇ ਪਿੰਡ।
ਹਾਂ, ਫਰਵਾਹੀ ਦਰਸ਼ਕੋ।
ਬਹੁਲੇ ਸਾਲਾਂ ਬਾਅਦ ਚੱਲੇ ਆਂ ਜੀ।
ਚਾਚੇ ਜੀ ਦੇ ਨਾਨਕੇ ਨੇ ਉੱਥੇ, ਅਸੀਂ ਆ ਕੇ ਦਿਖਾ ਦਈਏ ਦਰਸ਼ਕਾਂ ਨੂੰ। ਫਰਵਾਹੀ ਨਾਨਕੇ ਨੇ ਜੀ ਚਾਚੇ ਦੇ, ਉੱਥੇ ਵੀ ਦੇਖ ਚੱਲਾਂਗੇ ਮੇਲਾ ਦੇਖਣ।
ਫੋਟੋ ਚੈੱਕ ਕਰੋ।
ਹੁਣ ਦਿਖਾਉਣੇ ਆ ਮਿੱਤਰੋ ਤੁਹਾਨੂੰ ਅਸੀਂ ਫਰਵਾਹੀ। ਮਿੱਤਰੋ, ਨਾਲੇ ਹੁਣ ਆਪਾਂ ਧਨੌਲਿਓ ਦਾ ਕਾਵਰ ਜਿਹਾ ਪੁੱਛਣਾ ਫੋਨ ਦਾ, ਨਾਲੇ ਇਹਨੂੰ ਲੈਮੀਨੇਸ਼ਨ ਜਾਓ ਕਰਾ ਦਾਂਗੇ। ਐ ਜੀ ਮੋਬਾਈਲ ਦਾ ਕਾਵਰ ਜਿਹਾ ਫੜਨ, ਨਾਲੇ ਲੈਮੀਨੇਸ਼ਨ ਜਿਹਾ ਕਰਾਉਣਾ।
ਆਪਾਂ ਚੱਲਣਾ ਹੈ
ਮੈਂ ਵਿੱਕੀ ਆਈ ਉਰੋਂ।
ਹਾਂ ਵਿੱਕੀ।
ਕਵਰ।
ਹੂੰ।
ਆਈ ਉਰੋਂ।
ਨਾਲੇ ਯਾਰ ਇਹ ਉਹ ਕਰਾਉਣਾ, ਲੈਮੀਨੇਸ਼ਨ ਜਿਹਾ ਕਰ ਦਿਓ ਜਿਹੜਾ ਕੀ ਕਰਦੇ ਨੇ ਲੈਮੀਨੇਸ਼ਨ ਜਿਹਾ।
ਲੈਮੀਨੇਸ਼ਨ, ਹਾਂ, ਮੈਂ ਬਣਾ ਲਵਾ ਲਈ ਤੇ।
ਹਾਂ।
ਵਧੀਆ ਹੁੰਦੀ ਰਹਿੰਦੀ ਆ।
ਹਾਂ, ਉਹੀ ਕਹਿਣਾ। ਹੁਣ ਚੱਲੇ ਆ ਮਿੱਤਰੋ ਆਪਾਂ ਕਵਰ ਲੈਣੇ ਆ ਨਵਾਂ ਫੋਨ ਦਾ, ਆ ਜਾਓ। ATM ਪਾਉਣਾ ਸੀ ਮਿੱਤਰੋ ਪੈਸੇ ਆਪਾਂ 10,000।
ਇਹ ਨਹੀਂ ਲੋਟ ਆਉਂਦਾ ਜੀ, ਕਿਤੇ ਪਾ ਲਾ ਕਿਤੇ ਕਢਾ ਲਾ। ਮਾਨਾ ਕਬੀਲਦਾਰੀ ਬਸ ਫਿਰ ਚੱਕਰ ਇਹ ਐਂ ਹੁੰਦਾ ਨਾ, ਉਲਝਿਆ ਹੀ ਰਹਿੰਦਾ ਕੰਮ।
ਹਾਂ ਭਾਈ, ਮੂਲੇ ਤੇ ਜਾਣ ਦੀ ਪਹਿਲਾਂ ਸਲਾਹ ਸੀ, ਫਿਰ ਦਰਸ਼ਕੋ ਟਾਈਮ 2 ਵੱਜ ਗਏ ਸੀ, ਫਿਰ ਸਾਨੂੰ ਲੱਗਿਆ ਵੀ ਹੁਣ ਤਾਂ ਕੰਮ ਉੱਥੇ ਮੇਲਾ ਵਿਜੜ ਗਿਆ ਹੋਊ।
ਹਾਂ।
ਤਾਂ ਕਰਕੇ ਅਸੀਂ ਫਰਵਾਹੀ ਦੀ ਸੋਚ ਲਈ ਵੀ ਫਰਵਾਹੀ।
ਐਨਕਾ ਪਈ ਬਲਾ ਵੱਡੀ ਚੌੜੀ ਰੱਖਦੀ ਕਿਸੇ ਨੇ।
ਹੋਰ ਹੋਰ।
ਇਹ ਤਾਂ ਬੜੀ ਵੱਡੀ, ਕਿਹਨੇ ਕਰਾਈ ਐ ਇੰਨੀ ਚੌੜੀ?
ਇਹ ਸਾਰੀ ਧੁਰ ਤੱਕ ਕਰਾਈ ਹੋਈ ਆ।
ਹੈਂ?
ਜਮਾ ਕੇਰਾਂ ਉਹ ਰਾਹ ਜੇ ਚੋਂ ਬਸ ਉਹ ਕਰੀ ਬੈਠੇ ਨੇ। ਸਪੈਦੇ ਦੇਖ ਤੂੰ ਆਪਣੇ ਮੇਰੇ।
ਹਾਂ ਓਏ।
ਆ ਦੇਖ ਦੇਖ ਚਾਚੇ ਕਿਨੇ।
ਹਾਂ।
ਉਹ ਆਪਣੇ ਆ ਗਏ।
ਪੈਸੇ ਨਰੀ ਇਹ ਬਿਠਾਉਣਗੇ ਨਾ।
ਹੋਰ ਕਿਆ ਬਾਤਾਂ ਨੇ ਯਾਰ, ਸਪੈਦਾ ਤਾਂ ਆਪਾਂ ਅਸੀਂ ਤਾਂ ਉਹਦੀ ਪਟਾ ਕੇ ਲਾ ਦਿੰਦੇ ਨੇ ਸਪੈਦੇ ਨੂੰ।
ਹਾਂ, ਇੱਥੇ ਵੀ ਤਾਂ ਮੈਂ 10-10 ਦਿਨ ਟਰੈਕਟਰ ਨਾ ਕਰਾ ਲਾਇਆ ਉਰੇ ਹੱਥ।
ਆ ਵਾਹਣ ਚ।
ਹਾਂ, ਭੋਲੇ ਨੰਬਰਦਾਰ ਦਾ ਸੀ। ਹਾਂ ਆਹ ਇੱਥੇ ਉਹਦਾ ਬੋਰ ਸੀ ਭੋਲੇ ਦਾ, ਇੱਥੇ ਦੀ ਭੋਲੇ ਦਾ ਬੋਰ।
ਹਾਂ ਹਾਂ ਹਾਂ।
ਦੇਖ
ਆ ਗਏ ਮਿੱਤਰੋ ਖੇਤ ਆਪਾਂ ਹੁਣ, ਦਿਖਾਉਣੇ ਤੁਹਾਨੂੰ ਜੀ ਅਮਰੂਦ ਮਰਾਦ ਜੇ ਹੋਏ ਲੈ ਜਾਂਗੇ। ਅਮਰੂਦ ਤਾਂ ਕੋਈ ਟਾਮਾ ਹੀ ਆ ਦਰਸ਼ਕੋ।
ਹੈ ਉਹ ਕਿੱਡੇ ਕਿੱਡੇ ਅਮਰੂਦ ਸੀ ਉਹ ਨਾ, ਹਨਾ ਸਹੀ,
ਮੈਂ ਤਾਂ ਹੋਰ ਦੇ ਹੋਰ।
ਵੱਡੇ ਅਮਰੂਦ ਲੱਗੇ ਵੇ ਸੀ ਓਏ। ਹੈਂ, ਉਹ ਦੇਖ ਇੱਧਰ ਲੱਗੇ ਤੇ, ਆਹ ਦੇਖੋ ਓਏ।
ਐਂ ਤਾਂ ਹੈਗੇ ਨੇ, ਇਹ ਵੈਰਾਈਟੀ ਹੋਰ ਆ ਨਾ।
ਹਾਂ, ਬੜੇ ਅਮਰੂਦ ਨੇ ਬਈ।
ਆਹ ਰੁੱਤ ਲਈ। ਦੇਖੋ ਮਿੱਤਰੋ, ਐਂ ਤਾਂ ਮਿਲ ਹੀ ਗਏ ਖੇਤ, ਐਂ ਦਾ ਮੁੱਲ ਤਾਂ ਮੁੜ ਹੀ ਗਿਆ ਨਾ। ਇਹ ਆਪਣਾ ਖੇਤ ਆ ਦਰਸ਼ਕੋ, ਇਹ ਆਪਣਾ ਦਾ ਠੇਕੇ ਦੀ ਹੈ ਨਾ ਇਹ। ਦਰਸ਼ਕੋ ਮੈਂ ਵੀ ਘਰ ਕੋਲੇ ਵਾਲਾ ਹੀ ਕਰਦਾ, ਆਪਣਾ ਵੀ ਠੇਕੇ ਦੀ ਹੈ। ਕਣਕ ਵਧੀਆ ਜੱਸੀ ਦੀ।
ਪੂਰੀ
ਆਹ ਦੇਖੋ ਦਰਸ਼ਕੋ, ਮਿਲ ਹੀ ਗਏ ਅਮਰੂਦ ਕਰਮਣ ਜੋਗੇ ਤਾਂ। ਹੁਣ ਆਏ ਮਿੱਤਰੋ ਆਪਾਂ ਧਨੌਲੇ ਕਵਰ ਜਿਹਾ ਦੇਖਣ ਇਹਦਾ। ਉਹ ਬਲੈਕ ਡੀ ਵਾਲਾ, ਉਹ ਡੀ ਡਾਟ ਵਾਲਾ ਬੰਦ ਆ ਯਾਰ, ਜਿਹਦੇ ਆਏ ਸੀ। ਇਹਦੇ ਆਈ ਦੀ ਆ ਚੱਪਾ ਡੀ ਡਾਟ ਵਾਲੇ ਦੇ।
ਬੰਦ।
ਆਹ ਸੀ, ਹਾਂ ਬੰਦ ਹੈ। ਲੈਣੇ ਸੀ ਮਿੱਤਰੋ ਕੈਪਸੂਲ ਜੇ ਤਾਂ ਕਰਕੇ ਮੈਡੀਕਲ ਤੋਂ ਲਿਆਇਆ ਚਾਚਾ ਲੀਵਰ ਤੋਂ। ਆ ਗਏ ਮਿੱਤਰੋ ਘਰ ਨੂੰ ਪਈ ਜਾ ਕੇ।
ਮਸ਼ੀਨ ਤਾਂ ਵਧੀਆ ਹੈ।
ਹਾਂ ਚੰਗਾ ਚਾਚਾ, ਮਿਲਦੇ ਆ ਉੱਥੇ।
ਠੀਕ ਹੈ, ਠੀਕ ਹੈ। ਹਾਂ ਹਾਂ, ਠੀਕ ਪ੍ਰੀਤ, ਚੰਗਾ ਚੰਗਾ।
ਵਧੀਆ ਰਿਹਾ ਕੰਮ ਸਭ, ਮਾਰਿਆ ਉੱਥੇ ਪਰਵਾਹੀ ਦੇਖਿਆ ਨਾਲੇ ਨਾਨਕੇ ਤੇਰੇ।
ਹੋਰ ਹੋਰ ਹੋਰ, ਬਹੁਤ ਵਧੀਆ। ਹਾਂ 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 ਹਾਂ, ਵਧੀਆ। ਚਲੋ ਚਲੋ।
ਠੀਕ ਠੀਕ ਹੈ ਜੀ। ਕੱਖ ਵੜਤੇ ਮਿੱਤਰੋ, ਸੂਰਜ ਛੁਪਣ ਵਾਲਾ, ਹੁਣ ਚੱਕ ਕੇ ਛੱਡ ਦਈਏ। ਰੱਖੋ ਮਿੱਤਰੋ ਦੂਜੀ ਪੰਡ ਆਪਣੀ, ਕਰੋ ਚੈੱਕ। ਨਿਮੇੜਿਆ ਕੱਖਾਂ ਦਾ ਦੇਖ।
ਕਿਹੜਾ ਅਸਲ ਫੋਨ ਭੈਣ ਦਾ ਯਾਰ, ਉਹਦਾ ਹਨੇਰਾ ਤੀ ਕੰਮ ਆ ਚਾੜਦਾ ਤੈਨੂੰ ਓਏ।
ਅਸਲੀ ਆ ਇਹ।
ਦੇਖ ਕੈਮਰਾ ਭੈਣ ਚੋਦ ਦਾ, ਚਾਹੇ ਇੱਟ ਦਾ ਨਾਂ ਪੜ ਲੈ ਭੈਣ ਚੋ ਜ਼ੂਮ ਕਰਕੇ ਇਹਦੇ।
ਮੈਂ ਤੜਕੇ
ਦੇਖ ਓਏ 84 ਵੀ ਦੇਣਾ ਨਹੀਂ, ਡੱਬੇ ਦੇ ਵੀ ਪੜ ਲੈ ਚਾਹੇ।
ਅਸਲੀ ਫੋਨ ਆ ਬਾਬਾ ਇਹ।
ਭੈਣ ਚੋ ਯਾਰ ਫੋਨ ਫੋਨ ਹੀ ਆ ਯਾਰ ਹਨਾ, ਐਡੀ ਦੂਰ ਡੱਬੇ ਦੀ।
ਅਪਲੋਡ ਕਰਦਾ ਸੀ ਵੀਡੀਓ ਜੀ, ਨਹੀਂ ਅਪਲੋਡ ਹੋ ਰਹੀ।
ਬਹੁਤ ਮੱਥਾ ਵੱਜਦਾ
ਤੇ ਇਹ ਤਾਂ ਬਾਹਰ ਟੱਕਰਾਂ ਵੱਜਦੀਆਂ ਨੇ।
ਹਾਂਜੀ ਚੀਨਾ ਜੀ, ਦੱਸੋ।
ਬਾਹਲੀਆਂ ਜ਼ਿਆਦਾ ਟੱਕਰਾਂ। ਹਾਂਜੀ।
ਕਹੋ, ਕਿਆ ਕਹਿਣਾ ਚਾਹਤੇ ਹੋ?
ਬਸ ਠੀਕ ਆ।
ਕੋਈ ਸੁਨੇਹਾ ਦੇ ਦਿਓ ਆਪਣੇ ਦਰਸ਼ਕਾਂ ਨੂੰ, ਦੇ ਦੇ ਕੋਈ ਸੁਨੇਹਾ।
ਵਧੀਆ ਬਲੌਗ ਹੁੰਦੇ ਨੇ।
ਹਾਂ।
ਬਣਾਓ, ਸਹੀ ਹੁੰਦਾ ਜੁਗਾੜ।
ਲੋਟ ਆ।
ਬਾਕੀ ਆ ਆਪਣੇ ਪਾਪੜ ਯਾਰ ਤੋਂ ਪੁੱਛੋ।
ਬਹੁਤ ਵਧੀਆ, ਮੈਂ ਤਾਂ ਕਹੀ ਜਾਂਦਾ ਬੈਸਟ ਆਫ ਲੱਕ।
ਹੋਰ।
ਬਸ ਠੀਕ ਆ। ਹੋਰ?
ਸਹੀ ਹੁੰਦਾ ਤੇਰਾ ਜੁਗਾੜ।
ਐਕਟਿੰਗ ਜੀ ਵੀ ਕਰਨ ਲੱਗਾਂਗੇ ਆਪਾਂ।
ਇਹਨੇ ਤੂੰ ਵੀ ਕਵਿਤਾ ਜੀ ਬੋਲਿਆ ਕਰ ਹੁਣ, ਕਿਉਂ ਛੱਡਤਾ?
ਹੁਣ ਸੁਣਾ ਦੇ ਚੀਨੇ, ਹੋ ਜੇ ਮਾੜਾ ਜਿਹਾ ਦਰਸ਼ਕਾਂ ਨੂੰ।
ਆਪਾਂ ਚੱਲਾਂਗੇ ਕੋਈ ਨਾ, ਕਰਾਂਗੇ ਕਦੇ।
ਗਾਣਾ ਗਾਣਾ ਜਾ।
ਲਾਜ਼ਮ ਕਰਾਂਗੇ।
ਬਸ ਠੀਕ ਹੈ।
ਹਾਂ, ਹੁਣ ਹਨੇਰਾ ਹੋ ਗਿਆ, ਫਿਰ ਜਾਣ ਦੇ ਹੁਣ।
ਚੰਗਾ।
ਹੋਰ।
ਫਿਰ ਇੰਜਣ ਦਾ ਪਤਾ ਫਿਰ ਉੱਥੋਂ ਆਏ ਪੈ ਕੇ ਫਿਰ ਇੱਥੇ ਆ ਗਿਆ ਗੱਲ ਕਰ।
ਬੱਲੇ ਮਿੱਤਰੋ। ਤੂੰ ਹੀ ਤਾਂ ਲੈ ਲਈ ਬਿਦਾ ਫਿਰ। ਹਾਂ, ਕੀ ਕਹਿਣਾ ਚਾਹੇਗਾ?
ਬਸ ਗੁੱਡ ਨਾਈਟ ਆ ਦੋਸਤੋ।
ਬਸ ਠੀਕ ਹੈ। ਅੱਜ ਆਇਆ ਜੀ ਇਹ ਸਹੁਰਿਆਂ ਤੋਂ।
ਲਾਈਕ ਸ਼ੇਅਰ ਕਰਿਆ ਕਰੋ ਯਾਰ।
ਅੱਜ ਫੇਰ ਕਹਿ ਦਿੰਦੇ ਮਨੂ ਫੇਰ ਕਹੂ। ਹਾਂ।
ਲਾਈਕ ਸ਼ੇਅਰ ਕਰਿਆ ਕਰੋ। ਮੈਂ ਬਟਾਲੇ ਲਾ ਕੇ ਆਇਆ ਆਪਣੇ ਨੂੰ।
ਸਟਿੱਕਰ ਲਾਇਆ?
ਹਾਂ।
ਵੀਡੀਓ ਬਣਾ ਕੇ ਬਣਾਈ ਸੀ?
ਪੂਰਾ ਉਹਨਾਂ ਦੇ ਐ ਪੂਰੀ ਬਟਾਲੇ ਜਮਾ ਉਹਦੇ ਪੁਲ ਦੇ ਲਵੇ।
ਵੀਡੀਓ ਬਣਾਤੀ ਸੀ?
ਹਾਂ।
ਹਾਂ।
ਵੀਡੀਓ ਨਹੀਂ ਮੈਂ ਬਣਾਈ।
ਵੇ ਵਾਲਾ ਬਣਾ ਕੇ ਲਿਆਉਣਾ।
ਕੈਮਰਾ ਨਹੀਂ ਸੀ ਵਧੀਆ।
ਮੈਂ ਵਿੱਚ ਪਾਉਂਦਾ ਕੁਛ ਨਹੀਂ ਦਿੰਦਾ।
ਫਿਰ ਕੈਮਰਾ ਨਹੀਂ ਸੀ ਵਧੀਆ।
ਲੈ ਮੈਂ ਕਹਿ ਦਿੰਦਾ ਵੀ ਕੈਮਰਾ ਨਹੀਂ ਵਧੀਆ, ਕਹਿ ਕੇ ਪਾ ਦਿੰਦਾ। ਚੱਲ ਚੰਗਾ।